ਪਤੇ ਦੀ ਬੇਨਤੀ ਕਰਦੇ ਆ, ਜਿਹਦੇ ਤੋਂ ਉਹ ਠੱਗੀ ਮਾਰ ਕੇ ਲਿਆਇਆ ਨਾ, ਉਹਨੇ ਤਾਂ ਚਲੋ ਭਾਣਾ ਮੰਨ ਲਿਆ। ਜਿਹੜਾ ਮਾਰ ਕੇ ਲਿਆਇਆ, ਉਹਨੇ ਪਾਪ ਛੁਪਾਉਣ ਵਾਸਤੇ, ਪਾਪ ਤੇ ਪਰਦਾ ਪਾਉਣ ਲਈ ਉਸੇ ਪੈਸਿਆਂ ਚੋਂ ਜੇ ਧਰਮ ਦੀ ਦੁਨੀਆ 'ਚ ਪੈਸੇ ਖਰਚ ਦਿੱਤੇ, ਲੰਗਰ ਚਲਾ ਦਿੱਤੇ, ਸੇਵਾ ਚਲਾ ਦਿੱਤੇ, ਕਿਸੇ ਲੋੜਵੰਦ ਤੇ, ਚਾਹੇ ਦਿਖਾਵੇ ਲਈ ਵੀ ਲਾਏ, ਕਿਸੇ ਗਰੀਬ ਬੱਚੇ ਦੀ ਫੀਸ ਭਰ ਦਿੱਤੀ, ਕਿਸੇ ਗਰੀਬ ਧੀ ਭੈਣ ਦਾ ਵਿਆਹ ਕਰ ਦਿੱਤਾ, ਕਿਸੇ ਦੀ ਛੱਤ ਪਾ ਦਿੱਤੀ, ਕਿਸੇ ਦਾ ਇਲਾਜ ਕਰਾ ਦਿੱਤਾ, ਕੁਝ ਵੀ ਜਿੰਨੇ ਵੀ ਪਰਉਪਕਾਰ ਨਾਲ, ਸਮਾਜ ਸੇਵਾ ਨਾਲ, ਧਰਮ ਦੀ ਦੁਨੀਆ ਨਾਲ ਕੰਮ ਜੁੜਿਆ, ਠੱਗੀ ਦੇ ਪੈਸਿਆਂ ਵਿੱਚੋਂ ਜੇ ਉਹਨੇ ਕੋਈ ਧਰਮ ਦਾ ਕੰਮ ਕਰ ਦਿੱਤਾ, ਜਿਹੜੇ ਬੰਦੇ ਦੇ ਪੈਸੇ ਠੱਗ ਕੇ ਲਿਆਇਆ ਉਹਨੂੰ ਉਹਦਾ ਫਲ ਜ਼ਰੂਰ ਮਿਲੇਗਾ। ਉਹਨੂੰ ਮਾੜਾ ਮੋਟਾ ਮਿਲੇਗਾ, ਚਲੋ ਮੀਡੀਏਟਰ ਦਾ ਕੰਮ ਹੋਗਾ, ਸ਼ਾਇਦ ਉਹ ਸਿੱਧਾ ਨਾ ਦੇ ਸਕਦਾ ਜਿਹਦੇ ਠੱਗੇ ਗਏ ਆ, ਇਨਡਾਇਰੈਕਟ ਉਹਦੇ ਕਿਸੇ ਧਰਮ ਦੀ ਦੁਨੀਆ 'ਚ ਪੈਸੇ ਲੱਗ। ਤਾਂ ਹੀ ਆਪਾਂ ਕਹਿੰਦੇ ਨਾ ਜੀ ਫਲਾਨਾ ਪਾਪ ਬੜੇ ਕਰਦਾ, ਉਹਨੂੰ ਕੁਝ ਹੁੰਦਾ ਹੀ ਨਹੀਂ, ਆਹ ਮਾੜੇ ਮੋਟੇ ਲੈਣ ਦੇਣ ਨਾਲੋਂ ਬਚਿਆ ਰਹਿੰਦਾ। ਲੰਬਾ ਚੱਲ ਬਚਣਾ ਤਾਂ ਚਲੋ ਕਹਿ ਨਹੀਂ ਸਕਦੇ, ਲੰਬਾ ਖਿੱਚ ਜਾਂਦਾ ਥੋੜਾ ਜਿਹਾ ਕੰਮ ਨੂੰ, ਵੀ ਉਹ ਕਿਤੇ ਨਾ ਕਿਤੇ ਲੋਕ ਦਿਖਾਵੇ ਲਈ ਧਰਮ ਦਾ ਕੁਛ ਨਾ ਕੁਛ ਕਰੀ ਜਾਂਦਾ ਹੈ, ਚਾਹੇ ਉਹ ਦਿਖਾਵੇ ਨੂੰ ਕਰੇ ਕਿ ਜਿਵੇਂ ਕਿਵੇਂ ਮਰਜ਼ੀ ਕਰੇ। ਜਿਹਤੋਂ ਠੱਗ ਕੇ ਲਿਆਇਆ ਉਹਦਾ ਵੀ ਮਾੜਾ ਮੋਟਾ ਭਲਾ ਹੋਈ ਜਾਂਦਾ, ਤੇ ਜਿਹੜਾ ਠੱਗੀਆਂ ਮਾਰ ਰਿਹਾ ਉਹਦਾ ਵੀ ਲੰਬਾ ਚੱਲ ਜਾਂਦਾ ਕੰਮ। ਪਰ ਜਦੋਂ ਇੱਕ ਪਾਸੇ ਅਸੀਸਾਂ ਦੁਆਵਾਂ ਲੈਂਦਾ, ਇੱਕ ਪਾਸੇ ਬਦ ਦੁਆਵਾਂ ਵੀ ਲੈਂਦਾ, ਬਦ ਦੁਆਏ ਤੋਂ ਉਹ ਵੀ ਨਾਲ ਚੱਲਦੀ ਹੈ। ਜਿੱਦੇ ਦੁਆਵਾਂ ਘਟ ਜਾਂਦੀਆਂ ਨੇ, ਪੁੰਨ ਘਟ ਜਾਂਦੇ ਆ, ਅਸੀਸਾਂ ਘਟ ਜਾਂਦੀਆਂ, ਬਦ ਦੁਆਵਾਂ ਤੇ ਬਦ ਅਸੀਸਾਂ ਵੱਧ ਜਾਂਦੀਆਂ, ਉਹਦੇ ਉਹਦਾ ਬਿਸਤਰਾ ਗੁੱਲ ਹੋ ਜਾਂਦਾ। ਉਹਦੇ ਫਿਰ ਉਹਦੇ ਪਾਤਸ਼ਾਹ ਕਹਿੰਦੇ ਨੇ ਉਸ ਦਿਨ ਫਿਰ ਉਹਨੂੰ ਪਤਾ ਲੱਗਦਾ ਵੀ ਅੱਜ ਜਿਹੜੇ ਕੀਤੇ ਪਾਪ ਉਹ ਹੁਣ ਸਾਹਮਣੇ ਆਏ ਨੇ। ਜਿੱਦੇ ਦੁਆਵਾਂ ਘਟ ਜਾਂਦੀਆਂ, ਵੱਧ ਵੱਧ ਦੁਆਵਾਂ ਵੱਧ ਜਾਣ, ਪੁੰਨ ਘਟ ਜਾਣ, ਪਾਪ ਵੱਧ ਜਾਣ। ਕਿਉਂਕਿ ਜਿੰਨਾ ਅਸੀਸ ਕੰਮ ਕਰਦੀ ਹੈ ਨਾ, ਉਨਾ ਹੀ ਬਦ ਅਸੀਸ ਕੰਮ ਕਰਦੀ ਆ। ਮੈਂ ਅੱਗੇ ਕਿਹਾ ਬੇਨਤੀ ਕਰਦਾ, ਇੱਕ ਅਦੀਬ ਨੇ ਬੜਾ ਸੋਹਣਾ ਲਿਖਿਆ, "किसी गरीब को मत सता, वो दिल से रो देगा, उसके मालिक को खबर हुई तो वो जड़ से खो देगा।" ਰੋ ਦਾ ਮਤਲਬ ਬਦ ਅਸੀਸ ਦੇਗਾ ਦਿਲੋਂ।